ਛੋਟੇਪੁਰ।
ਬਹੁਤ ਧੰਨਵਾਦ ਜੀ। ਕਲਾਨੌਰ ਦੇ ਸੰਗਤ ਨਾਲ ਮੇਰਾ ਪਹਿਲਾਂ ਹੀ ਬਹੁਤ ਪ੍ਰੇਮ ਆ। ਮੈਨੂੰ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ, ਸੀਨੀਅਰ ਵਾਈਸ ਪ੍ਰਧਾਨ ਪਾਰਟੀ ਦਾ ਬਣਾਇਆ, ਉਹਦੇ ਵਾਸਤੇ ਕਲਾਨੌਰ ਦੇ ਲੋਕਾਂ 'ਚ ਉਤਸ਼ਾਹ ਵਾ, ਲੋਕਾਂ ਨੇ ਖੁਸ਼ੀ ਮਨਾਈ ਆ ਔਰ ਮੈਨੂੰ ਇਹਨਾਂ ਨੇ ਇੱਥੇ ਹੁਕਮ ਕੀਤਾ ਸੀ ਆਉਣ ਦਾ, ਕਿਉਂਕਿ ਹਾਲੀ ਮੈਂ ਹੜ੍ਹ ਮਾਰੇ ਏਰੀਏ ਦੇ ਵਿੱਚ ਅੱਜ ਅਸੀਂ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਹੋ ਰਹੇ ਹਾਂ। ਪਹਿਲਾਂ ਕੋਟਲੀ ਸੀ, ਹੁਣ ਠੇਠਰ ਕੇ ਜਾਣਾ, ਤਾਂ ਇਹਨਾਂ ਦਾ ਹੁਕਮ ਸੀਗਾ, ਇਹਨਾਂ ਕੋਲ ਪਹੁੰਚੇ ਹਾਂ। ਤੁਸੀਂ ਪੱਤਰਕਾਰ ਵੀਰ ਵੀ ਤੇ ਇਹ ਸਾਰੇ ਸੱਜਣ, ਅਸੀਂ ਸਾਰੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਹਾਂ। ਜਦੋਂ ਆਪਣੇ ਪਰਿਵਾਰਾਂ 'ਚ ਖੁਸ਼ੀ ਹੁੰਦੀ ਹੈ, ਅਸੀਂ ਸਾਰੇ ਰਲ ਕੇ ਮਨਾਉਂਦੇ ਹਾਂ। ਔਖੇ ਵੇਲੇ ਅਸੀਂ ਔਖਾ ਟਾਈਮ ਜਿਹੜਾ ਰਲ ਕੇ ਕੱਟਦੇ ਹਾਂ। ਸੋ ਕਲਾਨੌਰ ਦੇ ਲੋਕਾਂ ਨੇ ਹਮੇਸ਼ਾ ਹੀ ਮੇਰਾ ਬਹੁਤ ਸਤਿਕਾਰ ਮਾਣ ਕੀਤਾ ਔਰ ਮੇਰੇ ਮਨ ਤੇ ਹਮੇਸ਼ਾ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਕਿ ਬਾਰਡਰ ਦੇ ਲੋਕਾਂ ਦਾ, ਕਲਾਨੌਰ ਦੇ ਲੋਕਾਂ ਦਾ, ਜਦੋਂ ਵੀ ਮੈਨੂੰ ਪਰਮਾਤਮਾ ਨੇ ਕੋਈ ਸੇਵਾ ਦਾ ਮੌਕਾ ਦਿੱਤਾ, ਮੈਂ ਹਮੇਸ਼ਾ ਇਸ ਇਲਾਕੇ ਦੀ ਵੱਧ ਚੜ੍ਹ ਕੇ ਸੇਵਾ ਕੀਤੀ ਹੈ, ਅਗਾਂਹ ਵੀ ਕਰਾਂਗਾ। ਮੈਂ ਜ਼ਿੰਦਗੀ 'ਚ ਨਾ ਕਦੀ ਕਿਸੇ ਦੀ ਜੇਬ ਫੋਲੀ ਆ, ਨਾ ਕਦੀ ਮੇਰੇ ਕੋਲ ਲੋਕਾਂ ਨੇ ਕਦੀ ਡਿਮਾਂਡ ਕੀਤੀ ਆ। ਮੈਂ ਇਮਾਨਦਾਰੀ 'ਤੇ ਯਕੀਨ ਰੱਖਦਾ। ਇਮਾਨਦਾਰੀ ਸਦਾ ਰਹਿਣ ਵਾਲੀ ਚੀਜ਼ ਹੁੰਦੀ ਹੈ, ਪੈਸਾ ਆਉਣ ਜਾਣ ਵਾਲੀ ਚੀਜ਼ ਆ। ਤਾਂ ਮੈਂ ਲੋਕਾਂ ਨੂੰ ਯਕੀਨ ਦਿਵਾਉਂਦਾ ਕਿ ਜਿੰਨਾ ਤੁਸੀਂ ਮੈਨੂੰ ਮਾਣ ਤਾਣ ਦਿੰਦੇ ਹੋ, ਮੈਂ ਤੁਹਾਡੇ ਸਤਿਕਾਰ ਮਾਣ ਨੂੰ ਸੱਟ ਨਹੀਂ ਵੱਜਣ ਦਿਆਂਗਾ। ਦਿਆਨਤਦਾਰੀ ਨਾਲ ਇਸ ਇਲਾਕੇ ਦੀ ਜਿਹੜੀ ਆ ਆਉਣ ਵਾਲੇ ਸਮੇਂ 'ਚ ਵੀ ਸੇਵਾ ਕਰਾਂ।
ਪਾਰਟੀ ਦਾ ਮੁੱਖ ਏਜੰਡਾ ਕੀ ਹੈ?
ਪਾਰਟੀ ਦਾ ਮੁੱਖ ਏਜੰਡਾ ਅੱਜ ਵੇਖੋ ਜੀ, ਪੋਲੀਟੀਸ਼ਨ ਦਾ ਲੋਕਾਂ 'ਚ ਸਤਿਕਾਰ ਮਾਣ ਘਟ ਗਿਆ। ਪੋਲੀਟੀਸ਼ਨ ਪਰਿਵਾਰ ਪਾਲਣ ਲੱਗ ਪਏ ਆ, ਪੈਸਾ ਇਕੱਠਾ ਕਰਨ ਲੱਗ ਪਏ ਆ। ਇਹ ਬਿਮਾਰੀ ਜਿਹੜੀ ਆ, ਕਰਪਸ਼ਨ ਦਾ ਜਿਹੜਾ ਰੋਗ ਆ ਸਭ ਤੋਂ ਵੱਡਾ ਹੈ, ਨਸ਼ਿਆਂ ਦਾ ਰੋਗ ਸਭ ਤੋਂ ਵੱਡਾ ਹੈ। ਪੰਜਾਬ ਦੇ ਹਾਲਾਤ ਇਹੋ ਜਿਹੇ ਨੇ ਕਿ ਕੋਈ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਨਹੀਂ। ਸਾਡੀ ਪ੍ਰਾਇਓਰਟੀ ਹੈ ਸਭ ਤੋਂ ਪਹਿਲਾਂ ਲਾਅ ਐਂਡ ਆਰਡਰ। ਆਉਣ ਵਾਲੇ ਸਮੇਂ 'ਚ ਜਦੋਂ ਪਰਮਾਤਮਾ ਨੇ, ਪੰਜਾਬ ਦੇ ਲੋਕਾਂ ਨੇ ਕੋਈ ਜ਼ਿੰਮੇਵਾਰੀ ਦਿੱਤੀ, ਲਾਅ ਐਂਡ ਆਰਡਰ ਮੇਨਟੇਨ ਕਰਾਂਗੇ ਔਰ ਐਜੂਕੇਸ਼ਨ ਨੂੰ ਤੇ ਹੈਲਥ ਸਿਸਟਮ ਨੂੰ ਪ੍ਰਮੋਟ ਕਰਾਂਗੇ, ਹਰ ਧਰਮ ਦਾ ਸਤਿਕਾਰ ਕਰਾਂਗੇ, ਸਭ ਨੂੰ ਨਾਲ ਲੈ ਕੇ ਚੱਲਾਂਗੇ, ਡਿਵੈਲਪਮੈਂਟ ਕਰਾਂਗੇ। ਡਿਵੈਲਪਮੈਂਟ ਭਾਸ਼ਣਾਂ ਤੱਕ ਨਹੀਂ ਸੀਮਿਤ ਹੋਊਗੀ। ਜਦੋਂ ਤੁਸੀਂ ਮੈਨੂੰ ਪਹਿਲਾਂ ਵੀ ਵੇਖਿਆ ਹੋਊਗਾ ਕਿ ਜਦੋਂ ਮੈਂ ਆਜ਼ਾਦ ਜਿੱਤਿਆ ਸੀ, ਮੈਂ ਆਜ਼ਾਦ ਬੰਦੇ ਦੀ ਹੈਸੀਅਤ ਤੋਂ ਕਿਤੇ ਵੱਧ ਕੇ ਦਿਆਨਤਦਾਰੀ ਨਾਲ ਆਪਣੇ ਇਲਾਕੇ ਦੀ ਡਿਵੈਲਪਮੈਂਟ ਕੀਤੀ ਸੀ ਔਰ ਆਉਣ ਵਾਲੇ ਸਮੇਂ 'ਚ ਵੀ ਡਿਵੈਲਪਮੈਂਟ ਕਰਾਂਗੇ, ਹਰ ਇੱਕ ਨੂੰ ਨਾਲ ਲੈ ਕੇ ਚੱਲਾਂਗੇ। ਇਹ ਸਾਡਾ ਭਾਈਚਾਰਾ, ਇਹਨੂੰ ਹਰ ਕੀਮਤ 'ਤੇ ਅਸਾਂ ਕਾਇਮ ਰੱਖਣਾ। ਦੁੱਖ ਸੁੱਖ ਦੇ ਵਿੱਚ ਅਸੀਂ ਇੱਕ ਦੂਜੇ ਦੇ ਪਹਿਲਾਂ ਵੀ ਭਾਈਵਾਲ ਬਣਦੇ ਰਹੇ ਹਾਂ, ਆਉਣ ਵਾਲੇ ਸਮੇਂ 'ਚ ਵੀ। ਹਲਕੇ ਦੇ ਲੋਕਾਂ ਨੂੰ ਇਹ ਕਹਿੰਦੇ ਆ ਵੀ ਧੜੇਬੰਦੀਆਂ ਤੋਂ, ਜਾਤਾਂ ਪਾਤਾਂ ਤੋਂ, ਮਜ਼ਹਬਾਂ ਧਰਮਾਂ ਤੋਂ ਉੱਪਰ ਉੱਠੋ, ਬੰਦਾ ਦੇਖਿਆ ਕਰੋ। ਪਾਰਟੀਆਂ ਸਾਰੀਆਂ ਹੀ, ਕੋਈ ਪਾਰਟੀ ਮਾੜੀ ਨਹੀਂ ਹੁੰਦੀ, ਬੰਦੇ ਮਾੜੇ ਚੰਗੇ ਹੁੰਦੇ। ਨਾ ਗੁਰਦੁਆਰਾ ਮਾੜਾ ਹੁੰਦਾ, ਨਾ ਮੰਦਿਰ ਮਾੜਾ ਹੁੰਦਾ, ਨਾ ਗਿਰਜਾ ਮਾੜਾ ਹੁੰਦਾ। ਭਾਈ ਮਾੜਾ ਹੋ ਸਕਦਾ, ਸੇਵਾਦਾਰ ਮਾੜਾ ਹੋ ਸਕਦਾ, ਉਹ ਰਿਪਲੇਸ ਹੋ ਸਕਦਾ। ਸੋ ਸਾਨੂੰ ਸਾਰਿਆਂ ਨੂੰ ਅ, ਜਦ ਤੱਕ ਇਸ ਇਹ ਆਪਾਂ ਮਨ 'ਚ ਨਹੀਂ ਧਾਰਦੇ ਵੀ ਇਮਾਨਦਾਰ ਬੰਦਾ ਜਿਹੜਾ ਕਿਸੇ ਪ੍ਰੋਫੈਸ਼ਨ 'ਚ ਹੀ ਹੋਵੇ, ਜਦੋਂ ਤੁਸੀਂ ਉਹਦੀ ਬ- ਉਹ- ਉਹਦੀ ਬਾਂਹ ਫੜੋਗੇ, ਉਹਦੇ ਨਾਲ ਦੇਸ਼ ਦਾ ਵੀ ਭਲਾ ਹੋਊਗਾ, ਸਮਾਜ ਦਾ ਵੀ ਭਲਾ।